ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਬਹੁਤ ਮੁਬਾਰਕਾਂ ਨੇ ਜੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ। ਅੱਜ ਆਪਾਂ ਪਿੰਡ ਫੱਤੇ ਵਾਲੀ ਖੜੇ ਆ। ਆਪਣੀ ਸੰਸਥਾ ਜੀ ਮੋਹਾਲੀ ਤੋਂ Serve Humanity Serve God Charitable Trust, ਮਾਨਵਤਾ ਦੀ ਸੇਵਾ ਰੱਬ ਦੀ ਸੇਵਾ, ਪਿਛਲੇ ਲੰਬੇ ਸਮੇਂ ਤੋਂ ਇਸ ਏਰੀਆ ਦੇ ਵਿੱਚ ਹੜ੍ਹਾਂ ਦੇ ਜਿਹੜੇ ਮਾਰ ਦੇ ਵਿੱਚ ਆਏ ਸੀ ਲੋਕ, ਉਹਨਾਂ ਦੀ ਮਦਦ ਦੇ ਵਾਸਤੇ ਆਪਾਂ ਦਿਨ ਦਿਨ ਰਾਤ ਜਿਹੜਾ ਸੇਵਾ ਆਪਣੀ ਨਿਰੰਤਰ ਚੱਲ ਰਹੀ ਸੀ। ਤੇ ਬੰਦੀ ਛੋੜ ਦਿਵਸ ਤੇ ਦੀਵਾਲੀ ਦਾ ਜਿਹੜਾ ਤਿਉਹਾਰ ਆ ਰਿਹਾ ਤੇ ਅੱਜ ਬੱਚਿਆਂ ਦੇ ਨਾਲ ਆਪਾਂ ਇੱਕ ਸਾਂਝੀ ਖੁਸ਼ੀ ਸਾਂਝੀ ਕਰਨ ਆਏ ਆ, ਉਹਨਾਂ ਦੇ ਨਾਲ ਇਹ ਦਿਨ ਮਨਾਉਣ ਆਏ ਆ। ਤੇ ਆਪਾਂ ਖੜੇ ਆ ਜੀ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਪਿੰਡ ਫੱਤੇਵਾਲਾ ਦੇ ਵਿੱਚ।
ਸੀਨੀਅਰ
ਆਪਾਂ ਬੱਚਿਆਂ ਨੂੰ ਬਿਸਕਿਟ ਵਗੈਰਾ ਤੇ ਹੋਰ ਜਿਹੜੀ ਜੂਸ ਔਰ ਸ਼ਹਿਦ ਵਗੈਰਾ ਆਪਾਂ ਉਹ ਬੱਚਿਆਂ ਨੂੰ ਦੇਣ ਆਏ ਸੀਗੇ। ਤੇ ਬੜਾ ਧੰਨਵਾਦ ਹੈ ਜੀ ਸਾਰੀ ਸੰਗਤ ਦਾ, ਜਿਹੜੇ ਹਮੇਸ਼ਾ ਸਪੋਰਟ ਕਰਦੇ ਰਹਿੰਦੇ ਆ ਤੇ ਸਾਰਿਆਂ ਦੇ ਨਾਲ ਰਲ ਮਿਲ ਕੇ ਸਹਿਯੋਗ ਦੇ ਨਾਲ ਇਹ ਸੇਵਾਵਾਂ ਚੱਲਦੀਆਂ ਰਹਿੰਦੀਆਂ ਨੇ। ਤੇ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ।
ਅੱਛਾ ਲੱਗ ਰਿਹਾ ਜੀ ਅੱਜ ਸਕੂਲ ਦੇ ਵਿੱਚ?
ਬਿਲਕੁਲ ਜੀ, ਬਿਲਕੁਲ। ਅੱਜ ਸਕੂਲ ਦੇ ਵਿੱਚ ਆਏ ਆ, ਆਦਾ ਸਕੂਲ ਦਾ ਟਾਈਮ ਯਾਦ ਆ ਗਿਆ ਜਦੋਂ ਅਸੀਂ ਵੀ ਪੜ੍ਹਦੇ ਸੀਗੇ। ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ ਓਲੇ ਇਹਲੇ ਦਿਨਾਂ ਤੋਂ ਹੀ ਅਸੀਂ ਨਿਕਲ ਕੇ, ਇਹ ਸਕੂਲਾਂ ਦੇ ਵਿੱਚੋਂ ਹੀ ਨਿਕਲ ਕੇ ਪੜ੍ਹ ਕੇ ਅੱਜ ਅਸੀਂ ਵੱਡੇ ਹੋ ਕੇ ਅਸੀਂ ਅੱਜ ਇਹਨਾਂ ਲੋਕ ਜਿਹੜੇ ਭਲਾਈ ਦੇ ਕੰਮਾਂ ਦੇ ਵਿੱਚ ਲੱਗੇ ਆ। ਤੇ ਅਸੀਂ ਬੱਚਿਆਂ ਨੂੰ ਇਹ ਮੈਸੇਜ ਦੇਣ ਆਏ ਆ, ਤੁਸੀਂ ਵੀ ਅੱਗੇ ਵੱਡੇ ਹੋ ਕੇ ਇਦਾਂ ਹੀ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਲੱਗਣਾ ਤੇ ਇੱਕ ਦੂਜੇ ਦਾ ਸਾਥ ਜਿਹੜਾ ਆਪਾਂ ਮੋਢੇ ਨਾਲ ਮੋਢਾ ਲਾ ਕੇ ਆਪਾਂ ਇੱਕ ਦੂਜੇ ਦਾ ਸਾਥ ਦੇਣਾ ਤੇ ਜਿਹੜੇ ਵੀ ਚੰਗੇ ਮਾੜੇ ਸਮੇਂ ਦੇ ਵਿੱਚ ਆਪਾਂ ਇੱਕ ਦੂਜੇ ਦੇ ਨਾਲ ਖੜਨਾ ਹੈ।
ਸਾਰੀ ਸੰਗਤ ਨੂੰ ਬੰਦੀ ਛੋੜ ਦਿਵਸ ਦੀਆਂ, ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ। ਤੁਹਾਡੀ ਆਪਣੀ ਸੰਸਥਾ ਮਾਨਵਤਾ ਦੀ ਸੇਵਾ ਰੱਬ ਦੀ ਸੇਵਾ ਪਿਛਲੇ ਲਗਭਗ 40 ਦਿਨਾਂ ਤੋਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲਗਾਤਾਰ ਸੇਵਾ ਦੇ ਵਿੱਚ ਸਹਿਯੋਗ ਕਰ ਰਹੀ ਹੈ ਔਰ ਅੱਜ ਸੀਨੀਅਰ ਸੈਕੰਡਰੀ ਸਕੂਲ ਪਿੰਡ ਫਤਿਹਵਾਲਾ ਦੇ ਵਿੱਚ ਆਏ ਸੀਗੇ ਔਰ ਜਿਵੇਂ ਵੀਰ ਨੇ ਦੱਸਿਆ, ਸ਼ਹਿਦ ਔਰ ਬਾਕੀ ਬਿਸਕਿਟ ਔਰ ਬਾਕੀ ਚੀਜ਼ਾਂ ਦੀ ਸੇਵਾ ਦੇ ਵਿੱਚ ਸਹਿਯੋਗ ਕੀਤਾ ਤਾਂ ਬਹੁਤ ਚੰਗਾ ਲੱਗਿਆ।
ਫਤਿਹਵਾਲਾ।
ਬੱਚਿਆਂ ਨਾਲ ਸਮਾਂ ਬਿਤਾਉਣਾ ਹਮੇਸ਼ਾ ਬਹੁਤ ਚੰਗਾ ਲੱਗਦਾ ਸਕੂਲਾਂ ਦੇ ਵਿੱਚ ਨਾ।
ਠੀਕ ਹੈ ਜੀ। ਬੰਦੀ ਛੋੜ ਦਿਵਸ ਦੀਆਂ ਜਿਹੜੀਆਂ ਮੁਬਾਰਕਾਂ।
ਬੰਦੀ ਛੋੜ ਦਿਵਸ ਦੀਆਂ ਔਰ ਦੀਵਾਲੀ ਦੀਆਂ ਸੰਗਤ ਨੂੰ ਲੱਖ ਲੱਖ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।